ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਤਾਂ ਜਿਵੇਂ ਜਿਵੇਂ ਗਰਮੀ ਵੱਧਦੀ ਜਾ ਰਹੀ ਹੈ ਤਾਂ ਉਵੇਂ ਉਵੇਂ ਸਿਆਸਤ ਵੀ ਭਖਦੀ ਜਾ ਰਹੀ ਹੈ ਤੇ ਇੰਨੀ ਗਰਮੀ ਦੇ ਵਿੱਚ ਵੋਟਾਂ ਨੇ ਤੇ ਲੋਕ ਕਹਿੰਦੇ ਨੇ ਵੋਟਾਂ ਪਾਈਏ ਕਿ ਆਪਣੀ ਸਿਹਤ ਦਾ ਇਲਾਜ ਕਰੀਏ, ਕਿਉਂਕਿ ਜੇ ਬਾਹਰ ਗਏ ਤਾਂ ਬਿਮਾਰ ਹੋ ਜਾਣਗੇ। ਤਾਂ ਬਹੁਤ ਸਾਰੇ ਫੈਕਟਰ ਨੇਗੇ ਇਹਦੇ ਨਾਲ ਜੁੜੇ ਹੋਏ, ਕਿਉਂਕਿ 6 ਪੜਾਅ ਜਿਹੜੇ ਨੇ ਹੋ ਚੁੱਕੇ ਨੇ, ਸੱਤਵਾਂ ਪੜਾਅ Punjab ਦੇ ਵਿੱਚ ਹੋਣਾ ਹੈਗਾ 1 ਜੂਨ ਨੂੰ, ਤਾਂ ਉਹਦਾ ਇੰਤਜ਼ਾਰ ਬਰਕਰਾਰ ਹੈਗਾ। ਪਰ ਇਸ VOTING ਪ੍ਰਕਿਰਿਆ ਦੇ ਚੱਲਦਿਆਂ ਇਲੈਕਸ਼ਨ ਜੋ ਚੱਲ ਰਹੇ ਨੇਗੇ, ਤਾਂ ਇਹਦੇ ਦਰਮਿਆਨ ਇੱਕ ਚਰਚਾ ਖਾਸ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਪ੍ਰਿੰਸ ਮੌਜੂਦ ਨੇ, ਤਾਂ ਉਹ ਵੀ ਕੁਝ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਪ੍ਰਿੰਸ, ਕੀ ਹਾਲ ਹੈ?
ਠੀਕ ਹੈ ਮੈਮ, ਨੂਨ ਵਰਜਾ, ਤੁਸੀਂ ਸੁਣਾਓ?
ਮੈਂ ਠੀਕ ਹਾਂ। ਅੱਛਾ ਪ੍ਰਿੰਸ, ਕੀ ਸੋਚਿਆ ਫਿਰ ਵੋਟਾਂ ਦਾ, ਪਾਉਣੀ ਹੈ ਕਿ ਐਤਕੀ ਫਿਰ ਕਿਵੇਂ ਕਰਨਾ?
ਦੇਖੋ ਜੀ, ਇਲੈਕਸ਼ਨਾਂ ਤਾਂ ਹਰੇਕ ਦਾ ਆਪਣਾ ਆਪਣਾ ਅਧਿਕਾਰ ਆ ਪਾਉਣਾ ਇਲੈਕਸ਼ਨ, ਵੋਟਾਂ ਪਾਉਣਾ।
ਹੂੰ ਹੂੰ
ਤਾਂ ਉੱਥੇ ਫਿਲਹਾਲ ਦੇਖਿਆ ਜਾਵੇ ਤਾਂ ਕਾਫੀ ਪਾਸੇ ਜਿੱਦਾਂ ਕਿ ਜ਼ਿਆਦਾ ਗਰਮੀ ਹੋਣ ਦੇ ਕਾਰਨ ਮਾਹੌਲ ਕਾਫੀ ਭਖਿਆ ਹੋਇਆ ਲੱਗਦਾ ਵਾ।
ਹੂੰ
ਤੇ ਉੱਥੇ ਹੀ ਜੇ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਵੀ ਅੱਜ ਕੱਲ੍ਹ ਇਲੈਕਸ਼ਨ ਲੈ ਕੇ ਕੀ ਪ੍ਰੋਸੀਜਰ ਚੱਲ ਰਿਹਾ, ਕੀ ਨਹੀਂ।
ਅੱਛਾ, ਮਤਲਬ ਇਹਨਾਂ ਨੇ ਆਪ ਨਹੀਂ ਦੱਸਣਾ ਹੈਗਾ, ਇਹਨਾਂ ਨੇ ਮੇਰੇ ਤੋਂ ਪੁੱਛਣਾ ਵੀ ਸਿੱਧੀ ਗੇਮ ਮੇਰੇ ਤੇ ਪਾਤੀ।
ਹਾਂ
ਤੇ ਚਲੋ ਫਿਰ ਦੱਸ ਦਿੰਨੇ ਆ, ਕਿਉਂਕਿ ਤੁਸੀਂ ਵੀ ਮੇਰੇ ਨਾਲ ਕਵਰੇਜ ਕਰਦੇ ਹੋ ਡੇਲੀ, ਦੇਖਦੇ ਆ ਆਪਾਂ ਖਬਰਾਂ।
ਜੀ ਬਿਲਕੁਲ।
ਹੁਣ ਤੱਕ ਆ ਪਿੱਛੇ ਜੇ 6ਵੇਂ ਪੜਾਅ ਦੀਆਂ ਪੂਰੀਆਂ ਹੋਈਆਂ ਨੇਗੀਆਂ ਚੋਣਾਂ, ਹਨਾ? ਤਾਂ ਹੁਣ Punjab ਦੇ ਲਈ ਬਹੁਤ ਹੀ ਜ਼ਿਆਦਾ ਵੱਡਾ ਹੈਗਾ ਵੀ ਸਿਸਟਮ ਵੀ ਕੀ ਬਣੂਗਾ, ਹਨਾ?
ਹੂੰ। ਜੀ ਜੀ ਜੀ।
ਤਾਂ ਪ੍ਰਿੰਸ, ਤੁਸੀਂ ਦੱਸੋ, ਤੁਸੀਂ ਖਬਰਾਂ ਕਰ ਰਹੇ ਹੋ, ਸਟੂਡੀਓ ਤੁਸੀਂ ਦੇਖ ਰਹੇ ਹੋ, ਨਿੱਤ ਤੁਹਾਡੇ ਕੋਲ ਕੋਈ ਖਬਰ ਆਉਂਦੀ ਹੈ, ਇਲੈਕਸ਼ਨ ਨੂੰ ਦੇਖਦੇ ਲੋਕਾਂ ਦੇ ਵਿੱਚ ਕੀ ਕਰੇਜ਼ ਹੈਗਾ?
ਜਿੱਥੇ ਤੱਕ ਦੇਖਿਆ ਜਾਵੇ ਇਲੈਕਸ਼ਨ, ਅੱਜ ਕੱਲ੍ਹ ਲੋਕੀ ਗਰਮੀ ਦੇ ਕਰਕੇ ਬਾਹਰ ਨਹੀਂ ਨਿਕਲ ਰਹੇ ਅਤੇ ਕਈ VOTING ਪਾਉਣ ਨਹੀਂ ਜਾ ਰਹੇ।
ਹੂੰ
ਤਾਂ ਦੇਖਿਆ ਜਾਵੇ ਤਾਂ 50% ਤੋਂ ਥੱਲੇ ਨੀਚੇ ਨੀਚੇ ਇਲੈਕਸ਼ਨਾਂ ਪੈ ਰਹੀਆਂ ਨੇ ਐਤਕੀ। ਕੋਈ ਮਤਲਬ ਕਿ ਦਿਖ ਨਹੀਂ ਰਿਹਾ ਵੀ ਅੱਗੇ ਨਾਲੋਂ ਵੱਧ ਵੱਧ ਚੜ੍ਹ ਕੇ ਕੋਈ ਲੋਕ ਵੋਟਾਂ ਨਹੀਂ ਪਾ ਰਹੇ।
ਹੂੰ ਹੂੰ
ਤਾਂ ਇਲੈਕਸ਼ਨ ਨੂੰ ਲੈ ਕੇ ਦੇਖਿਆ ਜਾਵੇ ਤਾਂ ਫਿਲਹਾਲ ਪੋਲਿੰਗ ਬੂਥਾਂ 'ਤੇ VOTING ਬਹੁਤ ਘੱਟ ਹੋ ਰਹੀ ਹੈ ਗਰਮੀ ਕਰਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ।
ਜੀ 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 ਬਿਲਕੁਲ, ਇਹ ਪ੍ਰਿੰਸ ਨੇ ਬਿਲਕੁਲ ਸਹੀ ਕਿਹਾ। ਇਹ ਬਹੁਤ ਸਾਰੇ ਫੈਕਟਰ ਨੇਗੇ ਜਿਹੜੇ ਅੱਜ ਅਸੀਂ ਚਰਚਾ ਕਰਾਂਗੇ ਕਿ ਮੌਸਮ ਦਾ ਬਹੁਤ ਜ਼ਿਆਦਾ ਇੰਪੈਕਟ ਪਿਆ ਹੈਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਧੀ ਪਈ ਹੈਗੀ ਹੈ, ਤਾਂ ਲੋਕ ਘਰੋਂ ਨਿਕਲਣ ਤੋਂ ਡਰਦੇ ਹੈ ਕਿ ਅਸੀਂ ਵੋਟ ਨਾ ਪਾਈਏ। ਤਾਂ ਅਸੀਂ 6 ਪੜਾਅ ਲੈ ਕੇ ਆਏ ਹਾਂ ਤੇ 6 ਪੜਾਵਾਂ ਦੇ ਵਿੱਚ ਅਸੀਂ ਦੇਖਿਆ ਕਿ ਵੋਟ ਜਿਹੜੀ ਹੈ ਕਹਿ ਲਓ 70% ਤੱਕ ਪਹੁੰਚੀ ਨਹੀਂ, ਲੋਕਾਂ ਨੇ 70% ਤੱਕ ਵੋਟਾਂ ਨਹੀਂ ਪਾਈਆਂ ਹੈਗੀਆਂ। ਹਾਲਾਂਕਿ ਤਕਰੀਬਨ ਜੇ ਗੱਲ ਕੀਤੀ ਜਾਵੇ ਤਾਂ 96 ਕਰੋੜ 88 ਲੱਖ ਵੋਟਰ ਨੇਗੇ ਜਿਨ੍ਹਾਂ ਨੇ ਐਤਕੀ ਵੋਟਾਂ ਪਾਉਣੀਆਂ ਨੇਗੀਆਂ, ਤਾਂ ਤਕਰੀਬਨ 63%, 64% ਇੰਨੀ ਕੁ VOTING ਹੀ ਭੁਗਤੀ। ਪ੍ਰਿੰਸ, ਦੇਖੋ ਕਿੰਨੀ ਵੱਡੀ ਗੱਲ ਹੈ ਵੀ ਜੇ ਤੁਸੀਂ 96 ਕਰੋੜ ਤੁਸੀਂ ਲੋਕ ਹੋ ਤਾਂ ਵੋਟਾਂ ਦੇਖੋ ਪਈਆਂ 60 70% ਵੀ ਨਹੀਂ ਪਹੁੰਚੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ।
ਫਿਰ ਤੁਸੀਂ ਉਸ ਹਿਸਾਬ ਨਾਲ ਤੁਸੀਂ ਅੰਕੜਾ ਜੋੜ ਕੇ ਦੇਖ ਲਓ ਵੀ 45% ਜੇ ਕਰੀਏ ਤਾਂ 50-55% ਵੋਟਾਂ ਸਿਰਫ ਪੈਣ।
70% ਵੀ ਨਹੀਂ। ਬਸ ਇਹਨੂੰ ਤੁਹਾਨੂੰ ਪਹਿਲੇ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਰਿਹਾ ਵੀ ਹਾਂ, 50 ਜਾਂ 55% ਤੱਕ ਵੋਟਾਂ ਪੈ ਰਹੀਆਂ ਐਤਕੀ।
ਮਤਲਬ ਸਮਝ ਨਹੀਂ ਆ ਰਹੀ ਵੀ ਲੋਕਾਂ 'ਚ ਕਰੇਜ਼ ਹੀ ਹੈ ਨਹੀਂਗਾ ਗਰਮੀ।
ਇਲੈਕਸ਼ਨ ਲੈ ਕੇ ਪਤਾ ਕੀ ਹੋਣਾ, ਦੇਖੋ ਸਿਆਸਤਾਂ ਜੋ ਵੀ ਹੁਣ ਚੱਲ ਰਹੀਆਂ ਇਲੈਕਸ਼ਨਾਂ, ਲੋਕੀ ਅਗਲਾ ਕਹਿੰਦਾ ਵੀ ਹਾਂ ਇਹਨੂੰ ਵੀ ਦੇਖ ਲਿਆ, ਇਹਨੂੰ ਵੀ ਦੇਖ ਲਿਆ, ਅਗਲਾ ਕਹਿੰਦਾ ਫਿਰ ਹੁਣ ਕਈਆਂ ਦੇ ਤਾਂ ਮਨ ਹੀ ਉੱਠ ਕੇ ਵੋਟ ਪਾਉਣ ਤੋਂ ਵੀ ਵੋਟ ਕਾਹਨੂੰ ਪਾਉਣੀ, ਆਪਣਾ ਛੱਡੋ।
ਹਾਂ। ਹੂੰ ਨਹੀਂ ਬਿਲਕੁਲ, ਬਹੁਤ ਸਾਰੇ ਹੁਣ ਹਾਂ
ਅਤੇ ਬਾਕੀ ਉੱਥੇ ਗਰਮੀ ਵੀ ਦੇਖੀ ਜਾਵੇ, ਗਰਮੀ ਕਰਕੇ ਕਈ ਲੋਕ ਤਾਂ ਨਿਕਲ ਨਹੀਂ ਰਹੇ, ਕਈ ਵੋਟ ਪਾਉਣ ਨਹੀਂ ਜਾ ਰਹੇ, ਉਹਦੇ ਕਰਕੇ ਥੋੜ੍ਹਾ ਜਿਹਾ।
ਨਿਕਲਦੇ ਨਹੀਂ। ਬਿਲਕੁਲ ਬਿਲਕੁਲ। ਤੁਹਾਡੇ ਵਰਗੇ ਕਈ ਨੌਜਵਾਨ ਆ, ਬਹੁਤ ਸਾਰੇ ਨੌਜਵਾਨ ਨੇਗੇ ਜਿਹੜੇ ਨੋਟਾ ਦਾ ਬਟਨ ਕਲਿੱਕ ਕਰੇ ਆਉਂਦੇ ਨੇ, ਕਹਿੰਦੇ ਵੋਟ ਹੀ ਨਹੀਂ ਪਾਉਣੀ ਹੈਗੀ, ਕਿਉਂਕਿ ਲੋਕਾਂ ਦਾ ਮਨ ਨਾ ਮਤਲਬ ਭਰ ਚੁੱਕਿਆ, ਅੱਕ ਚੁੱਕਿਆ ਵਾਰ-ਵਾਰ ਉਹੀ ਪਾਰਟੀਆਂ ਨੂੰ ਮੌਕਾ ਦੇ ਕੇ, ਉਹੀ ਸਰਕਾਰਾਂ ਨੂੰ ਮੌਕਾ ਦੇ ਕੇ, ਔਰ ਲੋਕ ਕਹਿੰਦੇ ਨੇ ਕਿ ਸਾਡਾ ਕੁਝ ਬਣਿਆ ਨਹੀਂ।
ਹਾਂ, ਬਿਲਕੁਲ ਬਿਲਕੁਲ ਜੀ। ਓਕੇ।
ਤੁਸੀਂ ਦੇਖਿਆ ਐਤਕੀ ਕਿੰਨੇ ਲੋਕਾਂ ਨੇ ਲੋਕਾਂ ਨੂੰ ਘੇਰਿਆ, ਮਤਲਬ ਜੋ ਵੀ ਉਮੀਦਵਾਰ ਜਾ ਰਹੇ ਸੀ ਵੋਟਾਂ ਪਾਉਣ, ਕਿੰਨੇ ਘਿਰਾਓ ਹੋਏ ਨੇ।
ਬਿਲਕੁਲ ਜੀ।
ਕਿਸੇ ਪਾਰਟੀ ਦਾ ਬੰਦਾ ਨਹੀਂ ਛੱਡਿਆ ਹੋਊਗਾ, ਮੌਜੂਦਾ ਪਾਰਟੀ ਦਾ ਬੰਦਾ ਨਹੀਂ ਛੱਡਿਆ, BJP ਦਾ ਬੰਦਾ ਨਹੀਂ ਛੱਡਿਆ, ਸਾਰੀਆਂ ਪਾਰਟੀਆਂ ਦੇ ਘਿਰਾਓ ਹੋਏ ਨੇ।
ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ, ਬਹੁਤ ਜ਼ਿਆਦਾ ਵਿਰੋਧ ਹੋ ਰਿਹਾ। ਵਿਰੋਧ ਹੋ ਰਿਹਾ ਸਾਰੇ ਪਾਰਟੀ ਦਾ।
ਕਿ ਮਤਲਬ ਇਹਦੇ ਵਿੱਚ ਲੋਕ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਨੇ।
ਕਿਉਂਕਿ
ਉਹ ਕਹਿੰਦੇ ਨੇ ਵੀ ਤੁਸੀਂ ਹੁਣ ਤਾਂ ਤੁਸੀਂ ਬੱਸਾਂ 'ਚ ਚੜੇ ਫਿਰਦੇ ਹੋ, ਤੁਸੀਂ ਚਾਹਾਂ ਪੀਂਦੇ ਫਿਰਦੇ ਹੋ, ਤੁਸੀਂ ਸਮੋਸੇ ਤਲਦੇ ਫਿਰਦੇ ਹੋ, ਤੇ ਇਹ ਚੀਜ਼ਾਂ ਤੁਸੀਂ ਬਾਅਦ 'ਚ ਕਿਉਂ ਨਹੀਂ ਕਰਦੇ ਆ ਕੇ ਬਈ, ਜਦੋਂ ਤੁਸੀਂ ਜਿੱਤ ਜਾਂਦੇ ਹੋ?
ਹੂੰ ਬਿਲਕੁਲ। ਹਾਂ, ਇਲੈਕਸ਼ਨ ਹੈ, ਇਲੈਕਸ਼ਨ ਟਾਈਮ ਸਭ ਕੁਝ ਕਰਦੇ ਨੇ ਇਹ, ਅਤੇ ਬਾਅਦ ਮੇਂ
ਹਾਂ, ਵੀ ਇਹ ਚੀਜ਼ਾਂ ਥੋੜੀਆਂ ਜਿਹੀਆਂ ਲੋਕਾਂ ਨੂੰ ਹਰਟ ਕਰਦੀਆਂ ਨੇਗੀਆਂ। ਤਾਂ ਬਹੁਤ ਸਾਰੇ ਦੇਖੋ ਲੋਕਾਂ ਦੇ ਇੰਪੈਕਟ ਪੈਂਦਾ। 96 ਕਰੋੜ 88 ਲੱਖ ਵੋਟਰ ਜਿਹੜੇ ਵੋਟ ਪਾ ਰਹੇ ਨੇ, ਪਰ ਕੀ ਐਨੇ ਲੋਕ ਵੋਟ ਪਾ ਰਹੇ ਨੇ? ਨਹੀਂ ਪੈ ਰਹੀ।
ਨਹੀਂ ਪੈ ਰਹੀ।
ਦੇਖੋ ਪਹਿਲਾ ਫੈਕਟਰ ਕੀ ਹੈ, ਅਸੀਂ ਸਾਰੇ ਘਰਾਂ ਚੋਂ ਬਾਹਰ ਰਹਿੰਦੇ ਹਾਂ, ਜਿਹੜੇ ਸਾਡੇ ਏਰੀਏ ਦੇ ਹਿਸਾਬ ਨਾਲ ਸਾਡੀ ਵੋਟ ਬਣੀ ਹੈ।
ਜੀ।
ਤੁਸੀਂ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹੋ ਹਨਾ, ਤੁਸੀਂ ਇੱਥੇ ਮੋਹਾਲੀ ਆ ਗਏ ਹੋ, ਤਾਂ ਅਸੀਂ ਕਈ ਕੰਮਾਂ ਦੇ ਵਿੱਚ ਰੁੱਝੇ ਹੋਏ ਹਾਂ।
ਹਾਂਜੀ। ਬਿਲਕੁਲ ਬਿਲਕੁਲ ਜੀ।
ਤਾਂ ਆਪਦੇ ਏਰੀਏ 'ਚ ਬੰਦਾ ਕਿੱਥੇ ਜਾਵੇ, ਹੁੰਦਾ ਕਿ ਕੀ ਕਰਨਾ ਵੋਟ ਪਾ ਕੇ, ਤੇ ਆਪਦਾ ਕੰਮ ਹੀ ਕਰ ਲਈਏ ਬੰਦਾ, ਦਿਹਾੜੀ ਬਚਾ ਲੇ ਹਨਾ।
ਹੂੰ, ਸਹੀ ਹੈ ਸਹੀ।
ਤਾਂ ਕਿਤੇ ਨਾ ਕਿਤੇ ਇਹ ਵੀ ਡਿਪੈਂਡ ਕਰਦਾ ਵੀ ਜਿਹੜੇ ਲੋਕ ਹੁਣ ਸਾਡੇ Punjab ਦੇ ਵਿੱਚ ਬਾਹਰੋਂ ਆਏ ਹੋਏ ਨੇ, ਲੋਕ ਜੌਬ ਕਰਦੇ, IT ਕੰਪਨੀਆਂ ਬਹੁਤ ਸਾਰੀ ਮੋਹਾਲੀ ਦੇ ਵਿੱਚ ਤੁਸੀਂ ਦੇਖ ਲਓ ਹਨਾ ਕਿੰਨੇ ਲੋਕ ਨੇ, ਤਾਂ ਨਹੀਂ ਉਹਨਾਂ ਦਾ ਵੋਟ ਪਾਉਣ ਦਾ ਸਿਸਟਮ ਬਣਦਾ ਹੈਗਾ।
ਹਾਂਜੀ ਹਾਂ ਜੀ।
ਜਿਹੜੇ ਲੋਕਲ ਲੈਵਲ ਤੇ ਲੋਕ ਨੇ ਉਹੀ ਪਾ ਰਹੇ ਨੇ। ਔਰ ਇਸ ਤੋਂ ਇਲਾਵਾ ਥੋੜੀ ਜਿਹੀ ਅਵੇਅਰਨੈਸ ਦੀ ਵੀ ਲੋੜ ਆ।
ਬਿਲਕੁਲ ਜੀ, ਬਿਲਕੁਲ ਤਾਂ ਹੈ ਹੀ ਹੈ।
ਤੁਸੀਂ ਪੜ੍ਹਦੇ ਹੋ, ਕਈ ਵਾਰ ਤੁਸੀਂ ਕਾਲਜ ਜਾਂਦੇ, ਤੁਸੀਂ ਨੌਜਵਾਨਾਂ ਨਾਲ ਗੱਲ ਕਰਕੇ ਦੇਖ ਲਓ, ਉਹਨਾਂ ਨੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ।
ਗੱਲ ਹੀ ਨਹੀਂ ਕਰਨੀ, ਹਾਂ, ਇਲੈਕਸ਼ਨ ਲੈ ਕੇ ਕੋਈ ਗੱਲ ਨਹੀਂ ਕਰਦਾ ਸਟੂਡੈਂਟ, ਕੋਈ ਵੀ ਬੱਚਾ ਵਾ।
ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਸਿਖਾਇਆ ਹੀ ਨਹੀਂ ਜਾਂਦਾ, ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਸਿਰਫ ਕੀ ਦਿਖਾਇਆ ਜਾਂਦਾ, ਉਹ ਟਿਕਟੌਕ ਰੀਲਾਂ ਦੇਖਣ ਜੋਗੇ ਨੇ, ਇੰਸਟਾਗ੍ਰਾਮ ਚਲਾਉਣ ਜੋਗੇ ਨੇ, ਕਿਸੇ ਨੂੰ ਕੁਛ ਨਹੀਂ ਪਤਾ ਵੀ ਅੱਗੇ ਕੀ ਹੋਣਾ।
ਬਸ। ਜੀ ਬਿਲਕੁਲ।
ਪਰ ਮੈਨੂੰ ਲੱਗਦਾ ਹੈ ਕਿ ਤੁਹਾਡੀ ਇੱਕ ਇੱਕ ਵੋਟ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕੀਮਤੀ ਹੈ।
ਕੀਮਤੀ ਹੈ, ਕੀਮਤੀ ਹੈ।
ਇਹ ਜੇ ਵੋਟ ਆਪਣੀ ਕੀਮਤੀ ਤੇ ਤਾਂ ਹੀ ਲੀਡਰ ਐਵੇਂ ਹੱਥ ਖੋਲ ਕੇ ਇਦਾਂ ਕਰਕੇ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਆ ਕਿ ਭਾਈ ਤੁਸੀਂ ਵੋਟਾਂ ਸਾਡੇ ਕੋਲੇ ਪਾਓ ਹਨਾ। ਤਾਂ ਸਿਸਟਮ ਕੀ ਰਿਹਾ ਜੀ ਇਲੈਕਸ਼ਨ ਪਰਸੈਂਟੇਜ ਦਾ, ਮੈਂ ਦੱਸਾਂ ਪ੍ਰਿੰਸ ਤੁਹਾਨੂੰ ਕਿ ਆਹ ਦੇਖੋ 2019 ਦਾ ਮੈਂ ਡਾਟਾ ਕੱਢਿਆ ਸੀਗਾ, ਤਾਂ ਇਹ 'ਚ ਤੁਸੀਂ ਦੇਖੋ ਵੀ 17ਵੀਂ ਲੋਕ ਸਭਾ ਦੀ ਚੋਣਾਂ ਹੋਈਆਂ ਸੀ, 912 ਮਿਲੀਅਨ ਜਿਹੜੇ ਲੋਕ ਸੀਗੇ ਐਲੀਜੀਬਲ ਸੀ ਵੋਟਾਂ ਪਾਉਣ ਲਈ।
ਹਾਂਜੀ ਹਾਂਜੀ। ਮਿਲੀਅਨ ਪੀਪਲ।
ਐਤਕੀ ਥੋੜਾ ਜਿਹਾ ਫਰਕ ਪੈ ਗਿਆ, ਐਤਕੀ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੇ 96 ਕਰੋੜ ਜਿਹੜੇ ਲੋਕ ਹੋਏ ਨੇਗੇ।
96।
ਤੇ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਵੀ ਚਲੋ BJP ਜਿੱਤ ਗਈ ਸੀਗੀ, 304 ਦੇ ਤਕਰੀਬਨ ਇਹਨਾਂ ਨੇ ਸੀਟਾਂ ਲੈ ਲਈਆਂ ਸੀਗੀਆਂ, ਤੇ VOTING percentage ਆਹ ਦੇਖ ਲਓ,
67.40%।
ਕਰੇਜ਼ ਤਾਂ ਉਦੋਂ ਵੀ ਬਹੁਤ ਘੱਟ ਸੀ। ਹੁਣ ਤੁਸੀਂ ਇੱਕ ਦੀ ਚੀਜ਼ ਦੇਖੋ, ਵੋਟਰ ਵੱਧ ਗਏ ਪਰ ਲੋਕਾਂ 'ਚ ਕਰੇਜ਼ ਘਟ ਗਿਆ।
ਬਿਲਕੁਲ। ਹੂੰ। ਕਰੇਜ਼ ਘਟ ਗਿਆ ਵੋਟ ਪਾਉਣ ਦਾ।
ਇਹ 67% ਹੈ ਨਾ, ਤਾਂ
ਹੁਣ ਤੁਸੀਂ 50, 55 ਜਾਂ 50 ਦੇ ਪਰਸੈਂਟ ਦੇ ਹਿਸਾਬ ਨਾਲ ਇਹ ਰੇਂਜ 'ਚ ਚੱਲ ਰਿਹਾ ਵਾ, ਚੱਲ ਰਿਹਾ।
ਹਾਂ, 55% ਦੇ ਨੀਅਰ ਬਾਏ ਇਹ ਚੀਜ਼ ਚੱਲ ਰਹੀ ਹੈ ਨਾ। ਮਤਲਬ ਵੀ ਇਹ ਇੰਨਾ ਜ਼ਿਆਦਾ ਫਰਕ ਪੈ ਗਿਆ ਵੀ ਵੋਟਰ ਵਧਣ ਨਾਲ ਕੋਈ ਉਹ ਨਹੀਂ ਫਰਕ ਪਿਆ ਵੀ ਲੋਕ ਵੋਟ ਇੰਟਰਸਟ ਜਿਹੜਾ ਬਿਲਕੁਲ ਉਹਨਾਂ ਦਾ ਖਤਮ ਹੋ ਗਿਆ।
ਹਾਂ, ਬਿਲਕੁਲ ਜੀ।
ਅੱਛਾ, ਇੱਕ ਫੈਕਟਰ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜਿਹੜੇ ਲੋਕ ਬਾਹਰ ਚਲੇ ਜਾਂਦੇ ਆ, ਕਿੰਨਾ ਯੂਥ ਸਾਡਾ ਬਾਹਰ ਗਿਆ ਆ, ਹੁਣ ਕਿੰਨੇ ਲੋਕ ਗਏ ਨੇ ਹਨਾ, ਮਾਰਚ ਇਨਟੇਕ ਦੇ ਵਿੱਚ ਗਏ ਆ, ਤਾਂ ਕਈ ਜਨਵਰੀ ਦੇ ਵਿੱਚ ਵੀ ਗਏ ਨੇ, ਤਾਂ ਉਹ ਵੋਟ ਉਧਰੋਂ ਵੀ ਆਪਣੀ ਟੁੱਟ ਗਈ।
ਜੀ। ਹੂੰ। ਜੀ। ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਟੁੱਟ ਗਈ।
ਤੇ ਕਈ ਹਾਂ
ਸਟੂਡੈਂਟ, ਕਈ ਸਟੂਡੈਂਟ ਹੋ ਗਏ, ਕੋਈ ਵਰਕ 'ਤੇ ਗਿਆ ਵਾ, ਕੋਈ ਫੈਮਿਲੀ 'ਤੇ ਗਿਆ ਵਾ।
ਤੇ ਹਾਂ ਬਿਲਕੁਲ, ਤੇ ਹੁਣ ਕਈ ਪ੍ਰਵਾਸੀ ਨੇ ਆਪਣੇ ਯੂਪੀ ਬਿਹਾਰ ਤੋਂ ਆਏ ਨੇ, ਹੁਣ ਉਹ ਇੰਨੀ ਦੂਰ ਕਿਤੇ ਹੁਣ ਵਿਚਾਰੇ ਝੋਨਾ ਲਾਉਣ ਇੱਥੇ ਆਏ ਨੇ ਕੰਮ ਕਰਨ ਹਨਾ, ਤੇ ਉਹ ਹੁਣ ਉੱਥੇ ਜਾ ਕੇ ਵਿਚਾਰੇ ਕਿੱਥੇ ਵੋਟ ਪਾਉਣ, ਫੇਰ ਉਹਨਾਂ ਨੂੰ ਵਾਪਸ ਜਾਣਾ ਪਊ, ਫੇਰ ਆਉਣਾ ਪਊਗਾ ਹਨਾ।
ਅੱਧੀਆਂ, ਹਾਂ। ਬਿਲਕੁਲ ਬਿਲਕੁਲ, ਹੁਣ ਇਲੈਕਸ਼ਨ, ਹਾਂ।
ਤੇ ਇਹ ਚੀਜ਼ ਵੀ ਥੋੜੀ ਜਿਹੀ ਮਨ ਦੇ ਵਿੱਚ ਆ ਜਾਂਦੀ ਹੈ, ਬੰਦੇ ਨੂੰ ਹੁੰਦਾ ਵੀ ਆਪਦਾ ਕੋਈ ਨੁਕਸਾਨ ਨਾ ਕਰੀਏ, ਵੀ ਕੀ ਜਾਂਦਾ ਵੋਟ ਪਾਉਣ ਨਾਲ, ਪਰ ਅਵੇਅਰਨੈਸ ਥੋੜੀ ਜਿਹੀ ਚਾਹੀਦੀ ਹੈ ਇਹ ਚੀਜ਼ ਨੂੰ ਲੈ ਕੇ ਹਨਾ।
ਬਿਲਕੁਲ ਜੀ।
ਤੇ ਇਹ ਅੰਕੜੇ ਉਹਦੇ ਸੀਗੇ। ਤੇ ਹੁਣ ਮੈਂ ਤੁਹਾਨੂੰ ਹੁਣ ਦੀ VOTING percentage ਜਿਹੜੀ ਮੈਂ ਕੱਢੀ ਆ ਉਹ ਤੁਹਾਨੂੰ ਮੈਂ ਦੱਸਦੀ ਆ। ਤਕਰੀਬਨ ਆਪਣੇ 6 ਫੇਜ਼ ਸਾਰੇ ਹੋ ਚੁੱਕੇ ਨੇ ਪੂਰੇ ਪ੍ਰਿੰਸ, ਔਰ ਇਹਦੇ ਵਿੱਚ ਜੇ ਓਵਰਆਲ ਕਰੀਏ ਤਾਂ 63% VOTING ਪਈ ਸੀਗੀ 52 ਸੀਟਾਂ ਤੇ।
ਹੋ ਚੁੱਕਾ ਜੀ, ਬਿਲਕੁਲ ਬਿਲਕੁਲ। ਵੋਟਿੰਗ।
ਪਰਸੋਂ ਚੌਥੇ ਆਪਾਂ ਕਰਿਆ ਵੀ ਇਹ ਹੈ ਨਾ, ਤਾਂ ਉਦੋਂ ਆ ਪਿਆ ਸੀ, ਉਦੋਂ ਦਿੱਲੀ, ਬੰਗਾਲ, ਵੈਸਟ ਬੰਗਾਲ ਦੇ ਵਿੱਚ, ਵੈਸਟ ਬੰਗਾਲ ਥੋੜਾ ਜਿਹਾ ਅੱਗੇ ਸੀਗਾ ਵੀ 78% ਪੈ ਗਈਆਂ ਸੀਗੀਆਂ ਇੱਥੇ।
ਹਾਂਜੀ ਹਾਂਜੀ। 78%।
ਪਰ ਜੇ 2019 ਨੂੰ ਕੰਪੇਅਰ ਕਰੀਏ ਨਾ ਇਹਦੇ ਨਾਲ ਪ੍ਰਿੰਸ, ਤਾਂ 66% ਬਣਦੀ ਹੈ ਟਰਨ ਆਊਟ ਜੇ 6ਵੇਂ ਫੇਜ਼ ਦੇ ਵਿੱਚ ਵੋਟਾਂ ਪਈਆਂ, ਤਾਂ ਮਤਲਬ ਕਿ 3% ਘਟ ਗਿਆ
ਓਕੇ। ਬਿਲਕੁਲ ਬਿਲਕੁਲ, ਘਟ ਗਿਆ, ਹਾਂ।
ਹਨਾ। ਤੇ ਫਰਕ ਸਿਰਫ ਇੰਨਾ ਕੀ ਹੈ ਦੋਸਤੋ ਕਿ 3-4% ਦਾ ਫਰਕ ਆ ਉੱਤੇ ਨੀਚੇ, ਪਰ ਫਰਕ ਹੈਗਾ, ਕਿਉਂਕਿ ਹੁਣ ਤਾਂ ਦੇਖੋ ਸੋਸ਼ਲ ਮੀਡੀਆ ਚੱਲ ਗਿਆ, ਅਸੀਂ ਸਾਰੇ ਇੰਨੇ ਅਵੇਅਰ ਆ, ਸਾਨੂੰ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿ 2019 ਚ ਚਲੋ ਇੰਨਾ ਹੈ ਨਹੀਂ ਸੀ, ਕੋਵਿਡ ਤੋਂ ਬਾਅਦ ਦੇ ਵਿੱਚ ਜ਼ਿਆਦਾ ਆਪਾਂ ਚੱਲਣ ਲੱਗੇ ਆ ਨਾ, ਤੇ ਹੁਣ ਤਾਂ ਸਗੋਂ ਜ਼ਿਆਦਾ ਅਸੀਂ ਅਵੇਅਰ ਹੋ ਗਏ, ਸਾਨੂੰ ਪਤਾ ਲੱਗਿਆ, ਹੁਣ ਵੀ ਅਸੀਂ ਵੋਟ ਨਹੀਂ ਪਾ ਰਹੇ ਤਾਂ ਬੜੀ ਅਜੀਬੋ ਗਰੀਬ ਜੀ ਗੱਲ ਆ ਨਾ ਸਾਡੇ ਸਾਰਿਆਂ ਵਾਸਤੇ।
ਜੀ।
ਤਾਂ ਮੈਂ ਪੰਜਵੇਂ ਫੇਜ਼ ਦੀ ਜਿਹੜੀ ਮੈਂ ਕੱਢੀ ਸੀਗੀ, ਬਹੁਤ ਸਾਰੇ ਵੱਖੋ ਵੱਖਰੇ ਚੈਨਲਸ ਆਪਣੇ ਅੰਕੜੇ ਕੱਢਦੇ ਹੈਗੇ, ਤਾਂ 62% ਸੀਗੀ ਜਿਹੜੀ ਪੰਜਵੇਂ ਫੇਜ਼ ਦੇ ਵਿੱਚ ਹੋਈ ਆ, 62% ਦੇਖ ਲਓ ਕਿੰਨਾ ਕਹਿ ਲਈਏ ਹਨਾ।
ਬਿਲਕੁਲ। ਹੂੰ।
ਤਾਂ ਚੌਥੇ ਫੇਜ਼ ਦੇ ਵਿੱਚ ਥੋੜਾ ਜਿਹਾ ਸੀ ਵੀ ਸਿਸਟਮ 69.16% ਸੀਗਾ, ਮਤਲਬ ਪਿਛਲੀ ਵਾਰ ਨਾਲੋਂ ਵੱਧ ਗਿਆ ਸੀਗਾ ਇੱਥੇ ਕੰਮ ਹਨਾ, 3% ਵੱਧ ਗਿਆ ਸੀ ਜੇ ਮੰਨ ਕੇ ਚੱਲ ਗਏ।
ਵਧੀਆ।
66% ਪਿਛਲੀ ਵਾਰ ਪਈਆਂ ਸੀਗੀਆਂ ਚੌਥੇ ਫੇਜ਼ 'ਚ।
ਹੂੰ।
ਤੇ ਤੀਜੇ ਫੇਜ਼ ਦੇ ਵਿੱਚ ਜੇ ਗੱਲ ਕਰੀਏ ਤਾਂ 65.60, ਹਾਂ 68, 65% ਹੀ ਤੁਸੀਂ ਮੰਨ ਲਓ ਵੀ ਉਹ ਪਿਆ, ਤੇ 2019 ਤੋਂ ਫੇਰ ਘਟ ਗਿਆ ਕੰਮ।
65। ਬਿਲਕੁਲ।
ਉੱਥੇ ਜੇ ਮੰਨ ਲਓ ਪਿਆ ਆਪਣਾ 68% ਪਿਆ ਹੋਣਾ 2000 ਉਹਦੇ ਵਿੱਚ, ਤਾਂ ਇਹਨਾਂ ਨੇ 65% ਹੁਣ ਕਰਤਾ, ਘੱਟ ਆ। ਤੇ ਦੂਜੇ ਫੇਜ਼ ਦੇ ਵਿੱਚ ਵੀ 66% ਪਈਆਂ, ਪਿਛਲੀ ਵਾਰ ਨਾਲੋਂ ਘੱਟ ਹੈ, 2019 ਚ 69% ਸੀਗੀ, 3% ਫੇਰ ਘਟ ਗਿਆ ਹੈ।
ਫਿਰ ਘਟ ਗਿਆ।
ਤੇ ਆਹ ਫਿਰ ਪਹਿਲੇ ਫੇਜ਼ ਦੇ ਵਿੱਚ 66% ਸੀਗਾ। ਪਹਿਲਾ ਫੇਜ਼, ਪਹਿਲੀ ਵਾਰ ਵੋਟਾਂ ਪੈਣੀਆਂ ਹੁੰਦਾ ਹੀ ਹੈ ਪਹਿਲੀ ਵਾਰ ਤਾਂ ਕਿ ਵੋਟ ਪੈਣੀ ਚਾਹੀਦੀ ਹੈ, ਉੱਥੇ ਵੀ ਨਹੀਂ ਗੱਲ ਬਣੀ।
ਹੂੰ। ਬਿਲਕੁਲ।
ਆ ਤੁਸੀਂ ਦੇਖ ਲਓ ਵੀ ਪਿਛਲੀ ਵਾਰ 69% ਸੀਗਾ 2019 ਚ, ਤੇ ਹੁਣ 66% ਆ, ਮਤਲਬ 3-3% ਦਾ ਫਰਕ ਜਿਹੜਾ ਹੈਗਾ।
3% ਨੀਚੇ ਯਾਰ।
ਪਰ ਇਹ ਫਰਕ ਸਾਡੇ ਲਈ ਬਹੁਤ ਘੱਟ ਆ, ਪਰ ਪੋਲੀਟੀਸ਼ੀਅਨ ਜਿਹੜੇ ਲੀਡਰ ਆ ਨਾ, ਉਹਨਾਂ ਲਈ ਜ਼ਿਆਦਾ ਇਹ ਹੋਣਾ ਵੀ ਇੱਕ ਇੱਕ ਵੋਟ ਉਹਨਾਂ ਲਈ ਤਾਂ ਕੀਮਤੀ ਹੈ, ਵੀ ਵੋਟਾਂ ਜਿਹੜੀ। ਅੱਛਾ, ਕਈ ਚੀਜ਼ਾਂ ਨਾਗਾਲੈਂਡ ਦੇ ਏਰੀਆ ਸੁਣ ਲਓ, ਜਦੋਂ ਪਹਿਲੀ ਵਾਰ ਆਪਾਂ ਉਹ ਕਰਿਆ ਸੀਗਾ ਪਹਿਲੀਆਂ ਵੋਟਾਂ ਵੇਲੇ, ਜਦੋਂ ਮਈ 'ਚ ਸ਼ੁਰੂ ਹੋਈਆਂ ਇਹ, ਤੇ ਉਦੋਂ ਕਹਿੰਦੇ ਵੀ ਜਦੋਂ ਨਾਗਾਲੈਂਡ ਦੇ ਵਿੱਚ ਤਾਂ ਕਹਿੰਦੇ ਕਈ ਥਾਵਾਂ ਤੇ ਵੋਟਾਂ ਹੀ ਨਹੀਂ ਪਈਆਂ, ਪਾਈਆਂ ਹੀ ਨਹੀਂ ਕਿਸੇ ਏਰੀਆ 'ਚ, ਮੈਂ ਕਹਿੰਦੀ ਖਾਤਾ ਹੀ ਨਹੀਂ ਖੁੱਲਿਆ ਹੈਗਾ, ਖਾਲੀ ਪਈ ਸੀ।
ਆਪਾਂ ਜੀ ਹਾਂ, ਕਈ ਲੋਕਾਂ ਨੇ ਪਾਈਆਂ ਹੀ ਨਹੀਂ ਹੈਗੀ ਵੋਟਾਂ, ਕਈ ਪੋਲਿੰਗ ਬੂਥ ਤਾਂ ਖਾਲੀ ਪਏ ਸੀਗੇ, ਵੋਟਾਂ ਨਹੀਂ ਪਾਉਣ ਗਏ ਕੋਈ।
ਬਿਲਕੁਲ, ਹੁਣ ਤਾਂ ਇੰਨੇ ਕੁਛ ਐਪ ਊਪ ਲਾਂਚ ਕਰਤੇ। ਮੈਂ ਕੱਲ ਵੀ ਖਬਰ ਇੱਕ ਕੀਤੀ ਸੀਗੀ ਵੀ ਇੱਕ ਐਪ ਜਿਹੜਾ ਉਹਨਾਂ ਨੇ ਲਾਂਚ ਕੀਤਾ, ਉਹਦੇ ਵਿੱਚੋਂ ਕਹਿੰਦੇ ਵੀ ਤੁਸੀਂ ਇਹ ਵੀ ਦੇਖ ਸਕਦੇ ਹੋਗੇ ਵੀ ਤੁਸੀਂ ਤੁਹਾਡੇ ਜਿਹੜਾ VOTING area, polling station, ਉੱਥੇ ਕਿੰਨੇ ਕੁ ਲੋਕ ਖੜੇ ਆ, ਵੀ ਤੁਹਾਨੂੰ ਗਰਮੀ ਤੋਂ ਵੀ ਰਾਹਤ ਮਿਲ ਜੂ, ਵੀ ਤੁਸੀਂ ਜਾ ਕੇ ਮੌਕੇ ਤੇ ਵੋਟ ਪਾ ਦਿਓ ਤੇ ਤੁਹਾਨੂੰ ਲਾਈਨ 'ਚ ਖੜਨ ਦੀ ਲੋੜ ਨਹੀਂ ਹੈਗੀ।
ਬਿਲਕੁਲ,
ਦੇਖੋ, ਇਲੈਕਸ਼ਨ ਕਮਿਸ਼ਨ ਬਹੁਤ ਜ਼ੋਰ ਲਾ ਰਿਹਾ ਉਹਦੇ ਵੱਲੋਂ, ਟੱਚਵੁੱਡ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ ਵੀ ਲੋਕਾਂ ਨੂੰ ਅਵੇਅਰ ਕਰੀਏ, ਅਸੀਂ ਲੋਕਾਂ ਨੂੰ ਜੋੜੀਏ ਵੋਟਾਂ ਦੇ ਨਾਲ, ਪਰ ਲੋਕਾਂ ਦਾ ਇੰਟਰਸਟ ਨਹੀਂ ਹੈਗਾ, ਲੋਕਾਂ ਦਾ ਇੰਟਰਸਟ ਖਤਮ ਹੋ ਚੁੱਕਿਆ ਹੈ। ਲੋਕਾਂ ਦਾ ਇੰਟਰਸਟ ਕਿਉਂ ਹੋਊਗਾ? ਜੇ ਉਹਨਾਂ ਨੂੰ ਲੱਗੂਗਾ ਕਿ ਸਾਡੇ ਲਈ ਕੋਈ ਚੰਗਾ ਕਰਨ ਵਾਲੀ ਸਰਕਾਰ ਆਵੇ।
ਵੀ ਕੋਈ ਸਾਡੇ ਏਰੀਏ 'ਚ ਕੋਈ ਸਰਕਾਰ ਕੋਈ ਕੰਮ ਵਧੀਆ ਕਰ ਰਹੀ ਹੈ ਜੀ,
ਹੁਣ ਬੀਇੰਗ ਤੁਸੀਂ ਯੂਥ ਹੋਗੇ ਹਨਾ, ਤੁਸੀਂ ਕੀ ਚਾਹੋਗੇ ਵੀ ਤੁਹਾਨੂੰ ਕੀ ਮਿਲੇ?
ਵੀ ਸਾਡੇ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਸਾਡੇ ਏਰੀਆ ਦਾ ਵਿਕਾਸ ਹੋਣਾ ਚਾਹੀਦਾ ਵਾ, ਵੀ ਵਧੀਆ ਪਰਸਨ ਉਹ।
ਹੂੰ ਹੂੰ ਗੱਲਾਂ ਤਾਂ ਬਹੁਤ ਹੁੰਦੀਆਂ ਨੇਗੀਆਂ, ਪਰ ਕੀ ਉਹ ਐਕਚੁਅਲ ਦੇ ਵਿੱਚ ਹੁੰਦੇ ਨੇ?
ਹਾਂ,
ਗੱਲ ਤਾਂ ਇਹ ਹੈ ਨਾ, ਮੰਨੀ ਜਾਂਦੀ ਹੈ, ਪਰ ਇਹ ਲੋਕਾਂ ਦਾ ਆਪਣਾ ਵਿਚਾਰ ਹੈ।
ਬਿਲਕੁਲ ਜੀ,
ਬਟ ਬੜੀ ਹੈਰਾਨੀਜਨਕ ਗੱਲ ਹੈ ਪ੍ਰਿੰਸ, ਜਿਹੜੇ ਇਹ ਅੰਕੜੇ ਲੱਗ ਰਹੇ ਨੇ ਹੁਣ। ਹਜੇ ਤਾਂ ਦੇਖੋ Punjab ਆਉਣਾ ਬਾਕੀ ਹੈ, ਹਜੇ ਤਾਂ Punjab ਦੇ ਵਿੱਚ ਦੇਖਦੇ, ਕਿਉਂਕਿ Punjab ਦੇ ਵਿੱਚ ਵੀ ਬਹੁਤਾ ਠੰਡਾ ਜਿਹਾ ਹੀ ਕੰਮ ਜਿਹਾ ਲੱਗੀ ਜਾਂਦਾ, ਮੂਡ ਜਿਹਾ ਬਣ ਨਹੀਂ ਰਿਹਾ ਨਾ।
ਬਿਲਕੁਲ ਮਾਹੌਲ ਠੰਡਾ ਚੱਲ ਰਿਹਾ।
ਤਾਂ ਚਲੋ ਲੀਡਰ, ਇੰਨੀ ਗਰਮੀ ਹੈਗੀ ਤਾਂ ਪਹਿਲਾਂ ਅਪ੍ਰੈਲ ਦੇ ਵਿੱਚ 2019 ਚ ਹੋ ਗਿਆ ਸੀਗੀਆਂ, ਅਪ੍ਰੈਲ ਤੋਂ ਮਈ ਦੇ ਵਿੱਚ ਨਿਬੇੜਤਾ ਸੀ ਕੰਮ, ਉਦੋਂ ਥੋੜਾ ਜਿਹਾ ਮੌਸਮ ਠੀਕ ਹੁੰਦਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਹਾਂ,
ਐਤਕੀ ਮਈ ਤੇ ਜੂਨ ਦੀ ਤਾਂ ਫਿਰ ਗਰਮੀ ਬੜੀ ਖਤਰਨਾਕ ਹੁੰਦੀ ਹੈ।
ਤੁਹਾਨੂੰ ਪਤਾ ਤਾਂ ਹੈ ਹੀ ਹੈ, 46%
46 ਦੇਖੋ 50% ਤੱਕ ਪਹੁੰਚੂਗਾ, 50 ਡਿਗਰੀ ਸੈਲਸੀਅਸ ਜਾਊਗਾ ਤਾਪਮਾਨ, ਤੇ ਇਹ ਫਿਰ ਥੋੜਾ ਜਿਹਾ ਇੰਪੈਕਟ ਮੌਸਮ ਕਰਕੇ ਵੀ ਪੈ ਰਿਹਾ ਹੈਗਾ।
ਟੈਂਪਰੇਚਰ ਪਹੁੰਚੇਗਾ।
ਤਾਂ ਪਿਛਲੀ ਵਾਰ ਠੀਕ ਪੈ ਗਈਆਂ, ਐਤਕੀ ਚਲੋ ਦੇਖਦੇ ਹਾਂ, ਉਮੀਦ ਕਰਦੇ ਹਾਂ, ਹਾਂ ਉਮੀਦ ਕਰਦੇ ਹਾਂ ਵੀ ਲੋਕ ਸਿਆਣੇ ਹੋਣਗੇ, ਸਮਝਦਾਰ ਹੋਣਗੇ।
ਐਤਕੀ ਦੇਖਦੇ ਹਾਂ ਜੋ
ਬਾਕੀ ਤਾਂ ਚਲੋ ਪੈ ਹੀ ਗਈਆਂ, ਹੁਣ Punjab ਬਾਕੀ ਹੈ। ਸਾਡੇ Punjab ਦੀ 350 ਕਰੋੜ ਜਿਹੜੇ ਲੋਕ ਨੇਗੇ ਤੇ ਉਹ ਕੀ ਸੋਚਦੇ ਨੇ ਹਨਾ। ਨਵੇਂ ਵੋਟਰ ਵੀ ਆਏ ਨੇ, ਨਵੇਂ ਯੂਥ ਵੀ ਉੱਠੇ ਨੇਗੇ, ਤਾਂ ਗੁਜ਼ਾਰਿਸ਼ ਕਰਦੇ ਹਾਂ ਵੀ ਭਾਈ ਆਪਣੀ ਵੋਟ ਪਾਓ, ਵੋਟ ਦਾ ਸਹੀ ਇਸਤੇਮਾਲ ਕਰਾਓ ਹਨਾ।
ਆਪਣੀ ਕੀਮਤੀ ਵੋਟ ਪਾ ਕੇ ਆਓ ਅਤੇ ਆਪਣਾ ਚੁਣਿਆ ਹੋਇਆ ਕੈਂਡੀਡੇਟ ਨੂੰ ਅੱਗੇ ਲਿਆਓ।
ਆਪਣਾ ਟਾਈਮ, ਹਾਂ ਬਿਲਕੁਲ ਜੀ। ਤਾਂ ਇੰਨੀ ਕੁ ਅਸੀਂ ਅਪਡੇਟ ਲੈ ਕੇ ਆਏ ਸੀਗੇ, ਥੋੜੀ ਜਿਹੀ ਚਰਚਾ ਕੀਤੀ ਹੈਗੀ, ਸੋਚਿਆ ਕਿ ਅੱਜ ਮੂਡ ਜਿਹਾ ਬਣਿਆ, ਮੈਂ ਸੁਣਿਆ ਕਿ ਚਲੋ ਕਰਦੇ ਹਾਂ ਗੱਲਬਾਤ, ਤਾਂ ਪ੍ਰਿੰਸ ਦਾ ਵੀ ਮਨ ਸੀਗਾ, ਤੇ ਉਮੀਦ ਹੈ ਤੁਹਾਨੂੰ ਜੀ ਪਸੰਦ ਆਈ ਹੋਊਗੀ ਜਾਣਕਾਰੀ, ਤੇ ਅੱਗੇ ਜ਼ਰੂਰ ਸਾਂਝੀ ਕਰ ਦਿਓ।
ਬਿਲਕੁਲ ਜੀ,
ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਅਪਡੇਟਸ ਲੈ ਕੇ ਮਿਲਦੇ ਰਹਾਂਗੇ। ਪ੍ਰਿੰਸ, ਬਹੁਤ ਬਹੁਤ ਧੰਨਵਾਦ ਗੱਲ ਕਰਨ ਲਈ।
ਧੰਨਵਾਦ ਮੈਮ ਜੀ, ਬਹੁਤ ਬਹੁਤ ਜੀ, ਬਹੁਤ ਬਹੁਤ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।